ਤੁਹਾਡੇ ਤਾਂ ਮੈਨੂੰ ਲੱਗਦਾ ਅੰਦਰ ਹੀ ਹੈ ਕੰਮ। ਹਾਂ, ਹੈਗਾ ਬਾਹਰ ਵੀ, ਮੈਂ ਵੀਡੀਓ ਨਹੀਂ ਬਣਾਉਂਦੀ ਹੈਗੀ ਬਾਹਰ, ਥੋੜਾ ਹੀ ਹੈ। ਅੰਦਰ ਅੰਦਰ ਆ, ਬਾਹਰ ਥੋੜਾ ਕੰਮ ਹੈ। ਹਮ। ਮੈਨੂੰ ਐਂ ਲੱਗਦਾ ਪਰ ਬਾਅਦ ਚ ਟਾਈਮ ਜਾਂ ਛੇਤੀ ਹੋ ਜਾਵੇ। ਮੈਨੂੰ ਵੀ ਐਂ ਆ ਬਸ। ਨਹੀਂ, ਤੂੰ ਤਾਂ ਦਿਨ ਚ ਵੀ ਲਾ ਲਿਆ ਕਰ, ਦਿਨ ਚ ਵਾਧੂ ਆ ਜਾਂਦੇ ਨੇ, ਕੰਮ ਨਿਬੇੜ ਲਿਆ ਕਰ ਪਹਿਲਾਂ। ਘੱਟ ਜਾਵੇਗਾ। ਨਹੀਂ, ਹੁਣ ਨਹੀਂ ਘੱਟਦਾ, ਹਾਲੇ ਤਾਂ ਹੁਣੇ ਲੱਗੀ ਆ। ਐਂ ਕਰਿਆ ਕਰ, ਠੰਡੇ ਠੰਡੇ ਪਹਿਲਾਂ ਕੰਮ ਨਿਬੇੜਤਾ ਹਨਾ, ਫੇਰ ਲਾ ਲਿਆ। ਫਿਰ ਜਦੋਂ ਆਪਾਂ ਗੱਲਾਂ 'ਚ ਲੱਗ ਜਾਂਦੇ ਹਾਂ live, ਫੇਰ ਲੇਟ ਹੋ ਜਾਂਦਾ ਕੰਮ ਨੂੰ, ਫਿਰ ਦਿਲ ਨਹੀਂ ਕਰਦਾ। ਗਰਮੀ 'ਚ ਫਿਰ ਕਿੱਥੇ ਧੁੱਪ 'ਚ ਜੀ ਕਰਦਾ ਹਨਾ। ਹਲੇ ਨਹੀਂ ਘਟਦਾ, ਸਾਲ ਹੋਊਗਾ ਜਦੋਂ, ਉਦੋਂ ਘਟੂਗਾ। ਹਲੇ ਨਹੀਂ, ਇੰਨੀ ਛੇਤੀ ਨਹੀਂ ਘਟਦਾ। ਹਾਂ, ਫਿਰ ਤਾਂ ਘਟਾ ਦਾਂਗੇ। ਨਹੀਂ, ਹੁਣ ਇਹ ਸਵੇਰੇ ਐਂ ਕਰਿਆ ਕਰ, ਸਵੇਰੇ ਕੰਮ ਕਰ ਲਿਆ ਕਰ ਨਾ, ਤੇਰੇ ਬੱਚੇ ਜਾਂਦੇ ਨੇ। ਮੈਂ ਤਾਂ ਲੇਟ ਰੋਟੀ ਲਾਉਣੀ ਆ ਦਸ ਵਜੇ, ਤੇ ਫੇਰ ਵਿਹੜੇ 'ਚ ਝਾੜੂ ਲਗਾਉਣਾ ਹੁੰਦਾ ਹਨਾ, ਐਂ ਕੰਮ ਫਿਰ ਆਪਾਂ ਬਹਿ ਜਾਂਦੇ ਹਾਂ, ਗੱਲਾਂ ਮਾਰਨ ਜਾਂਦੇ ਹਾਂ, ਫਿਰ ਲੇਟ ਹੋ ਜਾਂਦੇ ਹਾਂ। ਰਜਿੰਦਰ ਸਿੰਘ ਜੀ ਆ ਗਏ, ਸਤਿ ਸ਼੍ਰੀ ਅਕਾਲ ਜੀ ਰਜਿੰਦਰ ਜੀ। ਫਿਰ ਐਂ ਲੇਟ ਹੋ ਜਾਂਦੇ ਹਾਂ। ਮੈਂ ਤਾਂ ਹੀ ਨਹੀਂ ਲਾਉਂਦੀ ਸਵੇਰੇ ਸਵੇਰੇ, ਹੋਰ ਦੇ ਚੱਲਦੇ ਹੁੰਦੇ ਨੇ, ਕਮੈਂਟ ਕਰੇ ਆਉਣੀ ਆ ਵਿੱਚ, ਦੇਖ ਆਉਣੀ ਆ, ਟਾਈਮ ਲਾਇਆ ਆਉਣੀ ਆ ਥੋੜ੍ਹਾ ਜਿਹਾ, ਪਰ ਆਪ ਦਾ ਤਾਂ ਫਿਰ ਗੱਲਾਂ ਮਾਰਨੀਆਂ ਪੈਂਦੀਆਂ ਨੇ ਨਾ, ਟਾਈਮ ਲੇਟ ਹੋ ਜਾਂਦੇ ਆ।
ਹੈਲੋ ਜੀ, ਚਲੇ ਗਏ ਸਾਰੇ, ਭੱਜ ਗਏ ਸਾਰੇ।
ਹੁਣ ਉਹਦਾ ਸਿਆਪਾ ਹੀ ਹੈ ਬੰਦਾ।
ਰਾਤ ਨੂੰ।